ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ।
ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ।
ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਦੇਖ ਲਿਖਦੇ ਮੈਂ ਲੋਕ ਹੱਥਾਂ ਬਾਹਾਂ ਤੋਂ ਬਗੈਰ।
ਪਹੁੰਚ ਚੰਨ ਤੱਕ ਜਾਂਦੇ ਲੋਕੀ ਰਾਹਾਂ ਤੋਂ ਬਗੈਰ।
ਦੇਖ ਲਿਖਦੇ ਮੈਂ ਲੋਕ ਹੱਥਾਂ ਬਾਹਾਂ ਤੋਂ ਬਗੈਰ।
ਪਹੁੰਚ ਚੰਨ ਤੱਕ ਜਾਂਦੇ ਲੋਕੀ ਰਾਹਾਂ ਤੋਂ ਬਗੈਰ।
ਬਦਲ ਕੇ ਹਟਾਂਗੇ ਹਵਾਵਾਂ ਦੇ ਵੀ ਰੁੱਖ, ਲਾ ਕੇ ਸੋਚਾਂ ਨੂੰ ਉਕਾਬਾਂ ਵਾਲੇ ਖੰਭ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ।
ਪਹਿਲਾਂ ਤਾਂ ਮੈਂ ਇਹਨਾਂ ਨੂੰ ਬੇਨਤੀ ਕਰਨੀ ਆਇਆ, ਰਸ਼ਪਾਲ ਜੀ ਇੱਥੋਂ ਇਲੈਕਸ਼ਨ ਲੜਦੇ ਨੇ ਕਾਂਗਰਸ ਪਾਰਟੀ ਦੀ ਟਿਕਟ ਤੋਂ। ਸੋ ਬੜੇ ਸੇਵਾਦਾਰ ਨੇ। ਇਹਨਾਂ ਨੂੰ ਰਿਕੁਐਸਟ ਕਰਨ ਆਇਆ ਕਿ ਇਹਨੂੰ ਜਿਤਾ ਕੇ ਕਾਰਪੋਰੇਸ਼ਨ ਦੇ ਹਾਊਸ 'ਚ ਭੇਜੋ। ਇਹ ਤੁਹਾਡੀ ਪੂਰੇ ਜ਼ੋਰ ਨਾਲ ਸੇਵਾ ਕਰੂਗਾ, ਥੋੜ੍ਹੇ ਵੀ ਨਹੀਂ, ਪੂਰੇ ਜ਼ੋਰ ਨਾਲ ਕੰਮ ਕਰੇਗਾ ਇਸ ਇਲਾਕੇ ਦਾ, ਡਿਵੈਲਪਮੈਂਟ ਦਾ। ਬਾਕੀ ਅਸੀਂ ਬੈਠੇ ਆ, ਤੁਹਾਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ। ਇਹਨਾਂ ਨੂੰ ਅੱਗੇ ਹੀ ਪਤਾ, ਮੇਰੇ ਬਾਰੇ ਅੱਗੇ ਹੀ ਪਤਾ। ਜੇ ਮੈਂ ਕਿਹਾ ਤੇ ਜ਼ਿੰਮੇਵਾਰੀ ਸਾਰੀ ਮੇਰੀ ਹੈ।
ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ।
ਸ਼੍ਰੀ ਓਮ।